ਲਓ ਬਈ, ਬੀਜਦੇ ਆ ਅੱਜ ਮੱਕੀ ਤੇ ਉੱਧਰ ਖੜਾ ਸੋਨਾਲੀਕਾ ਆਉਂਦਾ ਪੂਰਾ ਚੱਕੀ ਪਾਣੀ ਵਾਲੀ ਟੈਂਕੀ।
ਇਹ ਤਾਂ ਬਹੁਤ ਜੁਰਮ ਦੀ ਗੱਲ ਹੈ ਯਾਰ, ਭਾਵੇਂ ਯਾਰ ਬਹੁਤ ਹਰਾਮੀ ਹੁੰਦੀ ਹੈ। ਕੋਈ ਉਸੇ ਤਲਾ ਰਹਿ ਗਿਆ ਉਰੇ।
ਤਾਂ ਬਾਈ ਦਾ ਕੀ ਚੱਕ ਕੇ ਲੈ ਗਿਆ, ਕੋਈ ਮਸ਼ੀਨ ਦੀ ਕੱਢ ਕੇ ਲੈ ਗਿਆ।
ਇਹ ਤਾਂ ਫਿਰ ਯਾਰ ਰਬਰ ਰਬਰ
ਤੇ ਰਣਜੀਤ ਸਿੰਘ ਪੰਗੂ ਨੰਬਰਦਾਰ ਜੀ ਬੀਜ ਰਹੇ ਨੇ ਛੱਤੀ ਦੀ ਟੌਪ ਕਲਾਸ ਗੱਗੀ ਦਾ ਬਈ। ਤੇ ਇੱਕ ਕਿੱਲਾ ਮੱਕੀ ਦਾ ਬੀਜਾਂਗੇ ਆਪਾਂ ਬੱਟਾਂ ਵਾਲੀ ਦਾ।
ਓਏ ਤਾਰਾ ਉਹ ਖੁੱਲੀ ਬੋਲੀ ਪਾ ਲੈ ਪਹਿਲਾਂ ਮੈਂ। ਉਹ ਸਰ ਗਿਆ ਕਹਿੰਦੇ ਬਸ, ਕੁਛ ਨਹੀਂ ਕਰਨਾ, ਟਾਟ ਬੰਦ ਕਰ ਦਿਓ, ਉਰੇ ਚੱਕ ਲਿਓ।
ਤੇ ਚਾਰ ਚੂਰ ਨਹੀਂ ਪਾਉਂਦੇ ਬਾਈ ਆਪਾਂ, ਸਿਰਫ ਵਾਢੀ ਵਾਸਤੇ ਵੱਢ ਕੇ ਪਾ ਦਾਂਗੇ ਮੱਝਾਂ ਨੂੰ।
ਜਿਹੜਾ ਸੰਗ ਚੱਕ ਲਿਓ, ਟਾਟ ਬੰਦ ਕਰ ਦੇ, ਸਰ ਗਿਆ ਬਸ।
ਤਿੰਨ ਸੌ ਤੇਤੀ ਸੀ ਪੀ ਤਿੰਨ ਸੌ ਤੇਤੀ ਪੜਦਾ ਨੋ ਹੋਲਾ ਬੜੀ ਸੁਪਰ
ਆ ਨਾ ਗੜੀਆਂ ਕਰੋਗੇ ਤੁਸੀਂ। ਉਹਨਾਂ ਦੇ ਜਾ ਪੀਲਾ ਨਹੀਂ।
ਘੁੰਮਦਾ ਹੋਲੈਂਡ, ਇੱਧਰ ਸੋਨਾ ਖੜਾ ਵੇਲਾ।